ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਜੀ, ਅੱਜ ਸਾਰੇ ਬੱਚੇ ਆ ਬਾਹਰ ਕੱਢੇ ਵੇ ਹਨਾ, ਇਹਨਾਂ ਨੂੰ ਬਾਹਰ ਕੱਢਦੇ ਆ, ਮਤਲਬ ਕਿ ਨੈੱਟ 'ਚ ਖੋਲੇ ਵੇ ਆ ਤੇ ਬਾਹਰ ਛਤਰੀਆਂ ਤੇ ਕੱਢਦੇ ਆ। ਮੈਂ ਨਾ ਉਤਲੀਆਂ ਛਤਰੀਆਂ ਤੇ ਬਾਹ ਦਿੰਦਾ ਹੁੰਦਾ ਇਹਨਾਂ ਤੇ। ਤੇ ਕੱਲ੍ਹ ਲਈ ਸੌਰੀ ਵਲੌਗ ਨਹੀਂ ਆਇਆ। ਤੇ ਇੱਕ ਜਿਹੜਾ ਤੁਸੀਂ ਟੀਕਾ ਕਹਿੰਦੇ ਅੱਖਾਂ ਵਾਲਾ, ਉਦੋਂ ਯਾਰ ਮੇਰਾ ਚੇਤਾ ਹੀ ਭੁੱਲ ਗਿਆ, ਥੰਬਨੇਲ 'ਚ ਫੋਟੋ ਲਾਉਣ ਲਈ ਰਹਿ ਗਈ। ਇੱਕ ਤਾਂ ਹੈਗਾ ਟੀਕਾ ਡੈਕਸਨ ਹਨਾ, ਤੇ ਇੱਕ ਹੈਗਾ ਜੈਂਟਾਸਿਕਾ, ਐਂ ਆ ਮੇਰੇ ਹਿਸਾਬ ਨਾਲ। ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਫੋਟੋ, ਇਹਦੇ ਵੀਡੀਓ ਚਲਾਉਣਾ ਮੈਂ, 2 ਮਿੰਟ ਰੁਕੋ, ਤੁਸੀਂ ਸਕਰੀਨਸ਼ਾਟ ਲੈ ਲਿਓ। ਆਪਾਂ ਬੱਚੇ ਬਾਹਰ ਕੱਢ ਦਈਏ। ਇੱਥੇ ਇੱਕ ਬੱਚੇ ਦੇ ਰੰਗ ਵੀ ਲਾਉਣਾ ਵਾ, ਆਹ ਵੀ ਸੰਤਰੀ ਰੰਗ ਲਿਆਂਦਾ ਤੇ ਆਹ ਥੋੜੇ ਡੱਕੇ ਤੇ ਰੂੰ ਤਿਆਰ ਕਰ ਲਈ ਆ, ਤੇ ਇੱਥੇ ਰੱਖ ਕੇ ਫੱਟੀ ਤੇ ਮੈਂ ਲਾਉਣਾ। ਪਹਿਲਾਂ ਬੱਚੇ ਸਾਰੇ ਬਾਹਰ ਕੱਢ ਲਈਏ, ਇੱਥੇ ਛਤਰੀਆਂ ਦੇ ਇੱਥੇ ਕੱਢ ਦਿੰਨੇ ਸਾਰੇ, ਆਪੇ ਫਿਰ ਤਾਂ ਭੇਜਾਂਗੇ ਬਾਅਦ ਚ, ਜਿਹਦੇ ਰੰਗ ਲਾਉਣ ਵਾਲਾ ਮਾੜਾ ਮੋਟਾ ਲਾ ਦਾਂਗੇ। ਹੁਣ ਕਾਲਾ ਨਹੀਂ ਰੰਗ ਲਾਉਣਾ ਯਾਰ, ਉਹ ਖਣੀ ਆਪਾਂ ਨੂੰ ਪਤਾ ਨਹੀਂ ਕੀ ਚੱਕਰ ਪੈ ਗਿਆ ਹਨਾ, ਕੁਛ ਤਾਂ ਮੁੱਕਿਆ ਵੀ ਆ ਉਹ। ਤੇ ਬਾਕੀ ਹੁਣ ਮਤਲਬ ਕਿ ਬਦਲ ਕੇ ਲਾਈਏ ਹੁਣ ਨੈਕਸਟ ਪੂਰ ਹਨਾ ਬੱਚਿਆਂ ਦਾ, ਇਹਨਾਂ ਦੇ ਹੋਰ ਹੋਰ ਲਾ ਲੈਂਦੇ ਆ। ਮੈਂ ਕੱਢਦਾ ਸਾਰੇ ਬੱਚੇ ਬਾਹਰ। ਲਓ ਜੀ, ਬੱਚੇ ਸਾਰੇ ਕੱਢ ਲਏ ਬਾਹਰ। ਇਹ ਉੱਪਰਲੀ ਛਤਰੀ ਤੇ ਤੁਹਾਨੂੰ ਮੈਂ ਦੱਸਦਾ ਕਿਹੜੇ ਕਿਹੜੇ ਜਾਂਦੇ ਆ। ਆਪਣਾ ਤਾਂ ਨਹੀਂ ਮੁੜਿਆ ਚੀਜ਼ ਨਾ ਰੋਜ਼ ਆਇਆ, ਪਤਾ ਨਹੀਂ ਯਾਰ, ਇਹ ਤਾਂ ਕੋਈ ਹੋਰ ਹੀ ਆ। ਹੁਣ ਤੁਹਾਨੂੰ ਮੈਂ ਦੱਸਦਾ ਰੰਗ ਲਾਉਣਾ ਆਪਾਂ ਆਹ ਬੱਚੇ ਦੇ, ਆਹ ਨਹੀਂ ਜਿਹੜਾ ਚਿੱਟਾ ਜਿਹਾ, ਆਹ ਵਾਲਾ, ਇੱਕ ਤਾਂ ਆਹ ਉੜਦਾ ਬੱਚਾ ਦੇ, ਠੀਕ ਆ, ਇੱਕ ਆਪਣਾ ਆਹ ਵਾਲਾ, ਆਹ ਵੀ ਡੱਕਿਆਂ ਵਾਲੇ ਦਾ, ਆਹ ਵੇ ਚਿੱਟਾ ਜਿਹਾ ਜਿਹਦੀ ਕਲਪ ਜਿਹੀ ਲੱਗੀ ਆ, ਆਹ ਵਾਲਾ, ਉਹ ਜਾਲ ਤੇ ਗਿਆ ਨਾ ਉਹ। ਇਹ ਇੱਕ ਆਹ ਵਾ, ਉਹ ਦੇ ਉਹ ਛਤਰੀ ਤੇ ਚੱਲ ਗਿਆ, ਉਹ ਦੇ ਦੋਨੇ ਗਏ ਨਾ, ਇਹ ਉੜਦੇ ਆ ਦੋਨੇ। ਇੱਕ ਆਪਣਾ ਡੱਬਾ ਹੋ ਗਿਆ, ਇੱਕ ਲਾਲ ਚੀਨਾ ਹੋ ਗਿਆ, ਇੱਕ ਆਹ ਹੋ ਗਿਆ। ਇਹ ਵੀ ਚਾਰੇ ਪੰਜੇ ਜਾਂਦੇ ਆ, ਬਾਕੀ ਸਾਰੇ ਇੱਥੇ ਬੈਠੇ ਰਹਿੰਦੇ ਆ, ਬਾਕੀਆਂ ਨੂੰ ਆਪਾਂ ਭੇਜਦੇ ਵੀ ਨਹੀਂ। ਇਹਦੇ ਲਾਉਂਦੇ ਆ ਸੰਤਰੀ ਰੰਗ ਆਹ ਦੇ ਪਿਆ, ਫਿਰ ਤੁਹਾਨੂੰ ਮੈਂ ਦਿਖਾਉਣਾ ਯਾਰ, ਕਿਉਂਕਿ ਨਾ ਕੈਮਰਾ ਫੜਨ ਵਾਲਾ ਕੋਈ ਹੈ ਨਹੀਂਗਾ। ਬਾਕੀ ਕੈਮਰਾ ਰੱਖ ਕੇ ਦੇਖ ਲੈਂਦਾ ਮੈਂ ਜੇ ਗੱਲ ਬਣ ਗਈ ਤਾਂ, ਪਰ ਸਟੈਂਡ ਸਟੂੰਡ ਤਾਂ ਆਪਣੇ ਕੋਲੇ ਕੋਈ ਹੈ ਨਹੀਂਗਾ। ਇੱਥੇ ਰੱਖ ਕੇ ਦੇਖਦਾ ਜੇ ਵਧੀਆ ਬਣ ਗਈ। ਲਓ ਜੀ, ਉਹ ਲੈ ਰੂੰ ਦਾ ਪਿਆ ਹੀ ਨਹੀਂ। ਲਓ ਜੀ, ਇੱਥੇ ਰੱਖ ਲਈ ਟੌਰੀ ਆਪਾਂ, ਮਾੜੀਆਂ ਮੋਟੀਆਂ ਵੈਸੇ ਕੰਨੀਆਂ ਕੁੰਨੀਆਂ ਜੇ ਹੋ ਗਈਆਂ ਤਾਂ ਹੋ ਜਾਣ ਦੇ, ਵੈਸੇ ਤਾਂ ਮੈਨੂੰ ਪਤਾ ਨਹੀਂ ਹੁੰਦੀਆਂ। ਇਹ ਹੈ ਤਾਂ ਕੰਮ ਆਪਣਾ ਰਿਸਕੀ ਆ ਇਹ ਸੰਤਰੀ ਰੰਗ ਲਾਉਣ ਦਾ, ਉਹ ਕਿਉਂ ਕਿਉਂਕਿ ਨਾ ਲਗੜ ਨੂੰ ਹਨਾ ਲੱਗੂਗਾ ਖੂਨ। ਬਾਕੀ ਕੋਈ ਚੱਕਰ ਨਹੀਂ, ਵੈਸੇ ਤਾਂ ਲਗੜ ਅੱਜ ਤੱਕ ਆਪਣੀ ਇਸ ਗੱਲੋਂ ਦਾ ਕਿਸਮਤ ਤੇਜ਼ ਨਹੀਂ ਲੈ ਲੂ ਕੇ ਗਈ, ਤੇ ਕਿਰਪਾ ਚਾਹੀਦੀ ਹੈ ਮਹਾਰਾਜ ਜੀ, ਨਹੀਂ ਲੈ ਜਾਣ ਦਿੰਦੇ ਐਂ ਤਾਂ। ਇਹ ਆ ਚੱਕੋ ਫਿਰ ਓਕੇ ਰਿਪੋਰਟਾਂ ਕਰਕੇ ਛੱਡਾਂਗੇ ਬੱਚੇ ਦੇ, ਕੰਨਾਂ ਕੁੰਨਾਂ ਦੀ ਮਾੜਾ ਮਾੜਾ ਲਾ ਹੀ ਦੇ। ਵੈਸੇ ਤਾਂ ਇਹਨੇ ਆਪ ਹੀ ਲਾ ਲੈਣਾ, ਪਰ ਥੋੜ੍ਹਾ ਥੋੜ੍ਹਾ ਆਪਾਂ ਵੀ ਲਾ ਲੈਂਦੇ ਹਾਂ। ਇਹ ਆਹ ਲਓ, ਹੁਣ ਜਿਹੜੀ ਮਾੜੀ ਮੋਟੀ ਨਾ ਪੂਛ ਦੇ ਵਿੱਚੋਂ ਕਈ ਵਾਰ ਰਹਿ ਜਾਂਦੀ ਆ, ਇਹ ਥੋੜ੍ਹਾ ਜਿਹਾ ਧਿਆਨ ਨਾਲ ਕਰ ਦਿੰਦੇ ਹਾਂ, ਸਾਰੀ ਕਦੋਂ ਰਹਿ ਨਾ ਜਾਵੇ।
ਤੁਹਾਨੂੰ ਮੈਂ ਛੱਡ ਕੇ ਵੀ ਦਿਖਾਉਣਾ ਫਿਰ, ਦੇਖਿਓ ਘੈਂਟ ਲੱਗਦਾ ਨਾ ਪੂਰਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਫਿਰ। ਪਸੀਨਾ ਬਹੁਤ ਆਈ ਜਾਂਦਾ ਤੇ ਗਰਮੀ ਅੱਜ ਵੀ ਬਹੁਤ ਆ, ਹੁੰਦੀ ਤਾਂ ਵੈਸੇ ਹਰ ਰੋਜ਼ ਹੀ ਆ। ਇੱਕ ਡੰਡਾ ਜਿਹਾ ਮਾਰਦਾ ਇਹਦੇ ਮੈਂ, ਖੜ੍ਹ ਜਾਓ। ਲਓ ਜੀ, ਆਹ ਦੇਖੋ, ਹਾਏ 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 ਹਾਏ, ਇੱਥੇ ਕਿਸੇ ਹੋਰ ਦੇ ਨਾਲ ਲਾਦੀ ਤਾਂ ਵਾਲੀ ਛਤਰੀ ਤੇ ਜਾ ਵੜਾ ਜਾ। ਆਹ ਬਹਿ ਗਿਆ ਨਾ, ਇਹ ਜਾ ਵੜਦਾ ਉੱਪਰਲੀ ਛਤਰੀ ਤੇ। ਹੁਣ ਮੈਂ ਤੁਹਾਨੂੰ ਫੋਟੋ ਦਿਖਾਉਣਾ, ਖੜ੍ਹ ਜਾਓ ਇੱਕ ਮਿੰਟ। ਪਰ ਇਹਨਾਂ ਨੂੰ ਵੀ ਥਾਂ ਤੂੰ ਭੇਜ ਕੇ ਜਿਹੜੇ ਜਾ ਸਕਦੇ ਆ, ਬਾਕੀ ਨੂੰ ਦਿੰਨੇ ਆਪਾਂ ਛੋਲੇ। ਰੰਗ ਹੋ ਗਿਆ ਖਤਮ, ਇੰਨਾ ਕੀ ਸੀਗਾ ਮਾੜਾ ਮੋਟਾ, ਜੇ ਕਿਸੇ ਨੇ ਲਾਉਣਾ ਤਾਂ ਪਾਣੀ ਨਾਲ ਲੱਗ ਜੂਗਾ ਉਹ ਤਾਂ। ਦੇਖ ਲੈਂਦੇ ਇੱਕ ਅੱਧੇ ਦੇ ਕਰਕੇ। ਲਓ ਜੀ, ਬੱਚੇ ਸਾਰੇ ਉੱਪਰ ਬਿਠਾਤੇ ਆ, ਛੋਟੇ ਇੱਧਰ ਬੈਠੇ ਸਾਰੇ ਹਨਾ, 6-7, ਵੱਡੇ ਸਾਰੇ ਉੱਧਰ ਬੈਠੇ ਆ ਉਹ ਛਤਰੀ ਦੇ। ਆਹ ਰਹਿ ਗਿਆ ਇੱਕ ਇਕੱਲਾ, ਇਹਨੂੰ ਆਪਾਂ ਛੋਲੇ ਦਿੰਨੇ ਆ, ਇਹਨੂੰ ਪਾ ਦਿੰਨੇ ਆ, ਫਿਰ ਖੁੱਲ੍ਹੇ 'ਚ ਛੱਡ ਦਿੰਨੇ ਆ ਉਹਦੇ ਛੋਲੇ ਦੇ ਕੇ। ਉਹਨਾਂ ਨੂੰ ਧੁੱਪ ਲਵਾਈ, ਇਹਨੂੰ ਤਾਂ ਕਾਹਨੂੰ ਵਿਚਾਰੇ ਨੂੰ ਧੁੱਪੇ ਮਚਾਉਣਾ, ਛੋਟਾ ਬਾਹਲਾ ਹਨਾ। ਇਹਨੂੰ ਦਿੰਨੇ ਛੋਲੇ। ਪਹਿਲਾਂ ਤੁਹਾਨੂੰ ਮੈਂ ਟੀਕੇ ਦੀ ਫੋਟੋ ਦਿਖਾਉਣਾ, ਉਹ ਨਾ ਰਹਿ ਜੇ ਕਿਤੇ ਵਲੌਗ ਦੇ ਵਿੱਚ, ਉਦੋਂ ਜ਼ਰੂਰ ਰਹਿ ਗਈ ਆ ਉਹ ਯਾਰ, ਯਾਦ ਭੁੱਲ ਗਿਆ ਥੋੜ੍ਹਾ ਜਿਹਾ ਨਾ, ਮੈਨੂੰ ਜਲਦੀ ਸੀਗੀ, ਮੈਂ ਕੰਮ ਚੱਲ ਗਿਆ, ਬਾਜ਼ਾਰ ਚੱਲ ਗਿਆ ਸੀ। ਇਹਨੂੰ ਇੱਥੇ ਪਾ ਦਿੰਦੇ ਬੱਚੇ ਨੂੰ। ਮੈਂ ਆ ਗਿਆ ਛੋਲੇ ਚੱਕ ਕੇ, ਨਾਲੇ ਤੁਹਾਨੂੰ ਫੋਟੋ ਦਿਖਾ ਦਿੰਦਾ। ਲਓ ਜੀ, ਆਹ ਦੇਖ ਲਓ ਟੀਕੇ, ਇੱਕ ਹੈਗਾ ਡੈਕਸ ਨਾ, ਦੂਸਰਾ ਸਕਰੀਨਸ਼ਾਟ ਲੈ ਲਿਓ, ਆਹ ਪਤਾ ਨਹੀਂ ਜੈਂਟਿਕ ਸੀਗਾ ਇੱਦਾਂ ਦਾ ਕੁਛ, ਆਹ ਸਕਰੀਨਸ਼ਾਟ ਲੈ ਲਓ ਤੁਸੀਂ। ਇਹ ਦੋਨੋਂ ਟੀਕੇ ਲੈ ਆਇਓ ਅਤੇ ਇਹਨਾਂ ਨੂੰ ਆਪਸ ਵਿੱਚ ਮਿਲਾ ਕੇ ਅਤੇ ਲਾ ਦਿਓ ਉਹਨਾਂ ਦੇ ਅੱਖਾਂ 'ਚ ਪਾ ਦਿਓ, ਮਤਲਬ ਕਿ ਇੱਕ ਇੱਕ ਬੂੰਦ, ਇੱਕ ਉੱਧਰਲੀ ਅੱਖ 'ਚ, ਇੱਕ ਉੱਧਰਲੀ 'ਚ। ਬੱਚਿਆਂ ਦੀਆਂ ਦੁਬਾਰਾ ਅੱਖਾਂ ਨਾ ਆਉਣਗੀਆਂ ਜੀ। ਓਕੇ ਰਿਪੋਰਟਾਂ ਪੂਰਾ। ਠੀਕ ਹੈ ਜੀ, ਆਹ ਲੈ ਲਓ ਸਕਰੀਨਸ਼ਾਟ। ਲਓ ਜੀ, ਉੱਪਰ ਆ ਗਏ ਹੁਣ। ਟੀਕਾ ਮੈਂ ਕਿਹਾ ਅੱਜ ਨਾ ਰਹਿ ਜੀ, ਅੱਜ ਤਾਂ ਹੀ ਤੁਹਾਨੂੰ ਫੋਟੋ ਦਿਖਾਤੀ, ਸਕਰੀਨਸ਼ਾਟ ਲੈ ਲਿਓ, ਟੀਕਾ ਲੈ ਆਇਓ। ਅਤੇ ਇਹਨੂੰ ਦਿੰਨੇ ਹੁਣ ਆਪਾਂ ਛੋਲੇ, ਆਹ ਲਿਆਂਦੇ ਵੇ ਇੱਧਰ। ਠੀਕ ਹੈ ਜੀ, ਆਹ ਪਿਆ ਪਾਣੀ, ਆਹ ਪਈ ਹੈ ਸਰੰਜ। ਅਤੇ ਬਾਕੀ ਬੱਚੇ ਆਪਾਂ ਸਾਰੇ ਤਾਂ ਚੜ੍ਹਾ ਦੇ ਮਾੜੇ ਮੋਟੇ ਰੰਗ ਲਾ ਕੇ, ਰੰਗ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਨੀਵੀਂ ਕਰਕੇ ਛਤਰੀ। ਵੱਡੇ ਸਾਰੇ ਇੱਧਰ ਬੈਠੇ ਆ ਅਤੇ ਕੁਆਂਟਿਟੀ ਓਨੀ ਆ, ਕਹਿਣ ਤੋਂ ਭਾਵ ਜਿੰਨੇ ਬੱਚੇ ਇੱਧਰ ਬੈਠੇ ਹਨਾ, ਓਹੋ, ਜਿੰਨੇ ਬੱਚੇ ਇੱਧਰਲੀ ਛਤਰੀ ਤੇ ਓਨੇ ਉੱਧਰਲੀ ਛਤਰੀ ਤੇ ਆ। ਇੱਧਰ ਛੋਟੇ ਬੈਠੇ ਸਾਰੇ। ਚਲੋ ਐਵੇਂ ਕਾਹਨੂੰ ਤੰਗ ਕਰਨੇ, ਬੈਠੇ ਰਹਿਣ ਤੇ ਹਨਾ, ਘੰਟਾ ਡੇਢ ਘੰਟਾ ਮੈਂ ਬੈਠਾ ਰਹਿਣ ਦਿੰਦਾ, ਫਿਰ ਉਦੋਂ ਬਾਅਦ 'ਚ ਇਹਨਾਂ ਨੂੰ ਲਾਹ ਦਿੰਦੇ ਆ ਜੀ। ਜਿਹੜੇ ਬੱਚਿਆਂ ਨੂੰ ਛੋਲੇ ਦੇਣ ਵਾਲੇ ਸੀਗੇ ਦੇਤੇ ਹਨਾ, ਜਿਹੜੇ ਮਤਲਬ ਕਿ ਲੱਗਦੇ ਵੀ ਕਮਜ਼ੋਰੇ ਨਾ ਹੋ ਜਾਣ ਹਨਾ, ਉਹਨਾਂ ਸਾਰਿਆਂ ਨੂੰ ਦੇਤੇ ਆ। ਬਾਕੀ ਸਾਰੇ ਤਾਂ ਬੈਠੇ ਆ, ਦੇਖ ਲਓ। ਇਹ ਆ ਇੱਧਰ ਛੋਟੀ ਗੈਂਗ, ਉੱਧਰ ਵੱਡੀ ਗੈਂਗ, ਵੈਸੇ ਲਗਭਗ ਸਾਰੇ ਇੱਥੇ ਬੈਠੇ ਹੋਣ। ਇਹਨਾਂ ਨੂੰ ਬੈਠੇ ਰਹਿਣ ਦਿੰਦੇ ਕਿਉਂਕਿ ਨਾ ਇਹਨਾਂ ਨੂੰ ਏਰੀਏ ਦਾ ਪਤਾ ਲੱਗਦਾ ਰਹੂਗਾ। ਚੱਲ ਏ ਏਰੀਏ ਬਗਾਨੇ ਚ ਸੂਹ ਨਿਕਲੀ ਜਾਂ ਨਹੀਂ। ਇੱਧਰ ਰੰਗ ਦਿਖਾਉਣਾ ਤੁਹਾਨੂੰ ਇਹਦੇ ਮੈਂ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ।
ਆ ਲਓ, ਠੀਕ ਆ ਜੀ। ਇੱਕ ਪਾਸੇ ਡੰਡਾ ਮਾਰਦਾ, ਨਾਲ ਟੌਰੀ ਜੀ ਆ। ਆ ਦੇਖਿਓ ਛਤਰੀ ਤੇ ਜਾਊਗਾ, ਇਕੱਲਾ ਹੀ ਆ ਨਾ। ਵੇਖਦੇ ਇਹਦੇ ਲਈ ਮਾਰਦੇ ਆ ਨਿਗਾਹ ਵੀ ਜਾਂਦਾ ਆਪਦੇ ਆਪ। ਇਹਨੂੰ ਵੀ ਥੋੜ੍ਹੇ ਛੋਲੇ ਦੇ ਤੇ ਮੈਂ, ਨਾਲੇ ਤਾਂ ਇਹਦੇ ਨਾਲ ਛੋਲਿਆਂ ਦੇਣ ਨਾਲ ਇਹ ਆ ਵੀ weight ਹੋ ਜਾਂਦਾ ਹੈਵੀ ਤੇ ਜਾਨਵਰ ਉੱਡਦਾ ਨਹੀਂ ਗਾ ਬੱਚਾ। ਮੰਨ ਕੇ ਚੱਲੋ ਹੁਣ ਇਸਤਬਾਜੀ ਚੱਲ ਪਈ ਜਾਂ ਕਿਸੇ ਨੇ ਪਟਾਕਾ ਚਲਾਤਾ, ਫਿਰ ਡਰ ਕੇ ਛੇਤੀ ਉੱਡਦੇ ਨਹੀਂ ਕਿ ਲੋਡਡ ਹੋਣਗੇ ਨਾ। ਇਹ 'ਚੋਂ ਦੋ ਬੱਚੇ ਵਧੀਆ ਗੇੜੇ ਪਾ ਸਕਦੇ ਆ। ਇੱਕ ਤਾਂ ਆਪਣਾ ਉਹ ਬੈਠਾ ਸਾਥ ਆ ਜਿਹੜਾ ਨੁੱਕਰ ਜੀ ਤੇ ਆਹ ਚੱਕੋ ਫਿਰ ਉੱਠ ਗਿਆ ਨਾ ਤਾਂ, ਤੇ ਇੱਕ ਬੱਚਾ ਆਪਣਾ ਜਿਹੜਾ ਚੀਨਾ ਚਿਤਲਾਇਆ ਉਹ, ਇਹ ਦੋਨੇ ਗੇੜੇ ਪਾ ਸਕਦੇ ਆ ਤੇ ਇਹ ਦੋਨੇ ਹੀ ਲੱਗੇ ਵੇ ਆ ਕਹਿਣ ਤੋਂ ਭਾਵ, ਕਿਉਂਕਿ ਮਾੜਾ ਮੋਟਾ ਮੋਟਾ ਉੱਡ ਖੜਦੇ ਆ ਇਹ। ਬਾਕੀ ਛਤਰੀਆਂ ਲੱਗੀਆਂ, ਇੱਕ ਇੱਥੇ ਜੇ ਨੀਵੀਂ ਡਿੱਗਦੀ ਤੇ ਇਹ ਤੇ ਡਿੱਗ ਪੈਣਗੇ। ਇੱਧਰ ਜਾਲ ਲੱਗਿਆ ਵਾ, ਬਾਕੀ ਆਪਾਂ ਕੋਲੇ ਹੀ ਆ। ਤੇ ਬਾਕੀ ਇੱਕ ਉੱਧਰ ਲੱਗੀ ਹੈ ਨਾ, ਉਹ ਟੈਂਕੀ ਨਾਲ ਪ੍ਰੋਜੈਕਟ ਕਰਤਾ ਆਪਾਂ ਦੇਸ ਹੋਈ, ਉਹਦੇ ਧਾਗੇ ਨਾਲ ਬੰਨੀ ਵੀ ਆ, ਥੱਲੇ ਥੱਲੇ ਪੋਲ ਪਾਲ ਕੁਛ ਨੀਗਾ। ਉਹ ਜਿੱਦਣ ਉਹ ਲਾਲ ਸਿਰ ਆਪਣਾ ਬੱਚਾ ਮੁੜਿਆ, ਮੈਂ ਉਦਣ ਦਾ ਇਹ ਕੀਤਾ ਹੋਇਆ ਪ੍ਰੋਜੈਕਟ, ਤੇ ਉਹ ਵੀ ਉਦੋਂ ਬਾਅਦ ਪਤੰਦਰ ਦਿਖਿਆ ਹੀ ਨਹੀਂ, ਪਤਾ ਹੀ ਨਹੀਂ ਕਿੱਧਰ ਉੱਠ ਗਿਆ ਉਹ। ਇਹ ਮੰਨ ਕੇ ਚੱਲੋ ਤੁਸੀਂ 30 ਕਿ 35 ਫੁੱਟ ਤੇ ਸੀਗਾ, 30-35 ਤਾਂ ਵੈਸੇ ਥੋੜ੍ਹਾ ਹਜੇ ਹੈ ਨਾ, ਚਲੋ 50 ਫੁੱਟ ਤੇ ਮੰਨ ਕੇ ਚੱਲੋ, ਇੰਨਾ ਕੁ ਉੱਚਾ ਸੀਗਾ। ਮੈਂ ਆ ਬੱਚੇ ਨਹੀਂ ਬਾਹਰ ਕੱਢੇ ਤੇ ਆਪਣਾ ਜਿਹੜਾ ਹਲਦੀਰਾਮ ਉਹਨੂੰ ਬੰਨ੍ਹ ਕੇ ਭੜਕਾਉਣ ਲੱਗ ਗਿਆ। ਓਹੋ, ਇੱਕ ਤਾਂ ਟਰਾਲੀਆਂ ਨੇ ਯਾਰ ਉਖਲੀਆਂ 'ਚ ਵੱਜ ਵੱਜ ਨਾ ਖੜਕਾ ਬਹੁਤ ਕਰਦੇ। ਤੇ ਉਹ ਹਲਦੀਰਾਮ ਨੂੰ ਮੈਂ ਬੰਨ੍ਹ ਕੇ ਭੜਕਾਉਣ ਲੱਗ ਗਿਆ। ਜੇ ਮੈਂ ਭੜਕਾਈ ਗਿਆ ਭੜਕਾਈ ਗਿਆ, ਉਹ ਥੱਪੇ ਮਾਰਦਾ ਨੀਵਾਂ ਤਾਂ ਹੋਈ ਗਿਆ, ਪਰ ਹੈ ਨਾ ਜੇ ਮੈਂ ਬੱਚੇ ਕੱਢ ਲੈਂਦਾ ਬਾਹਰ ਸਾਰੇ, ਆਹ ਇਹਨਾਂ ਨੂੰ ਹਿਲਾ ਲੈਂਦਾ, ਉਹਨੇ ਲਾਜ਼ਮੀ ਬਹਿ ਜਾਣਾ ਸੀ। ਮੈਂ ਇਹ ਤਾਂ ਨਹੀਂ ਕੱਢਿਆ, ਇੱਕ ਤਾਂ ਸ਼ਾਮ ਦਾ ਟਾਈਮ ਸੀ, ਮੈਂ ਕਿਹਾ ਇਹ ਨਾ ਹੋਵੇ ਇਹਨਾਂ 'ਚ ਕੋਈ ਉੱਡ ਜੇ, ਉਹਨੂੰ ਲਾਉਂਦੇ ਲਾਉਂਦੇ ਫੜਦੇ ਫੜਦੇ ਇਹਨਾਂ 'ਚ ਕੋਈ ਗਵਾ ਕੇ ਕਿਤੇ ਉਹੀ ਕੰਮ ਨਾ ਹੋ ਜੇ, ਤਾਂ ਹੀ ਕਰਕੇ ਫਿਰ ਮੈਂ ਇਹਨਾਂ 'ਚੋਂ ਤਾਂ ਕੋਈ ਨਹੀਂ ਬਾਹਰ ਕੱਢਿਆ। ਹਲਦੀਰਾਮ ਨੂੰ ਭੜਕਾਈ ਗਿਆ ਤੇ ਉਹ ਪਤੰਦਰ ਥੱਪੇ ਥੁੱਪੇ ਮਾਰ ਕੇ ਨੀਵਾਂ ਹੋ ਹਾ ਕੇ ਤੇ ਇੱਧਰ ਨੂੰ ਫੇਰ ਚੱਲ ਗਿਆ। ਉਹ ਟਾਵਰ ਨਹੀਂ ਜਿਹੜੇ ਸਾਹਮਣੇ ਦਿਖੀ ਜਾਂਦੇ, ਇਹ ਓ ਬਈ ਉੱਧਰ ਨੂੰ ਗਿਆ ਸੀਗਾ ਤੇ ਉੱਧਰੋਂ ਮੁੜਿਆ ਹੀ ਨਹੀਂ ਅੱਜ ਤੱਕ। ਬਾਕੀ ਕੋਈ ਚੱਕਰ ਨਹੀਂ, ਆਪਾਂ ਇੱਥੇ ਕੁਰਸੀ ਡਾਹ ਕੇ ਛਾਵੇਂ ਬਹਿ ਗਏ ਹਾਂ। ਠੀਕ ਹੈ ਜੀ। ਆਏ ਮੌਜ ਨਾਲ ਇੱਥੇ ਜਾਲ ਚਾਲ ਦੇ ਛੋਲੇ ਪਾਣੀ ਇੱਥੇ ਦੇ ਤੇ ਇਹਨਾਂ ਨੂੰ ਬੱਚਿਆਂ ਜਿਹਨਾਂ ਨੂੰ ਦੇਣ ਵਾਲੇ ਸੀਗੇ ਸਾਰੇ ਉੱਪਰ ਚੜ੍ਹਾਤੇ ਆ ਹੁਣ। ਤੇ ਬਾਕੀ ਭਾਪੇ ਨੇ ਨਹੀਂ ਅੱਜ ਛੱਡੇ, ਪਾਪਾ ਕਿਤੇ ਪ੍ਰੋਗਰਾਮ ਤੇ ਗਿਆ ਹੋਇਆ, ਆਪਾਂ ਛੱਡੀ ਬੈਠੇ ਆ। ਮੈਂ ਕਿਹਾ ਬਿਠਾ ਦਈਏ ਉਹਨਾਂ ਨੂੰ ਉੱਪਰ, 2 ਘੰਟੇ 2 ਘੰਟਿਆਂ ਬਾਅਦ ਲਾ ਦਾਂਗੇ। ਧੁੱਪ ਤਾਂ ਹਜੇ ਤਾਂ ਇੰਨੀ ਹੈ ਨਹੀਂ ਗੀ, ਫਿਰ ਜ਼ਿਆਦਾ ਹੋ ਸਕਦੀ ਆ। ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਤੁਹਾਨੂੰ ਟੀਕਾ ਮੈਂ ਦੱਸਤਾ ਵਾ, ਸਕਰੀਨਸ਼ਾਟ ਉਹਦਾ ਲੈ ਲਿਓ ਤੇ ਟੀਕਾ ਲੈ ਆਇਓ ਤੇ ਆਪਸ ਵਿੱਚ ਉਹਨਾਂ ਨੂੰ ਇੱਕ ਸ਼ੀਸ਼ੀ ਡਰੋਪਰ 'ਚ ਪਾ ਲਿਓ, ਦੋਨਾਂ ਨੂੰ ਮਿਕਸ ਕਰਕੇ ਤੇ ਇੱਕ ਇੱਕ ਬੂੰਦ ਦੋਨੇ ਅੱਖਾਂ 'ਚ ਪਾ ਦਿਓ ਬੱਚੇ ਦੇ। ਮੈਂ ਕਹਿੰਦਾ ਬੱਚੇ ਦੀਆਂ ਅੱਖਾਂ ਤੁਹਾਡੇ ਸਾਹਮਣੇ, ਆਪਣੇ ਤਾਂ ਕਿਸੇ ਦੇ ਨਹੀਂ, ਵੈਸੇ ਤਾਂ ਉਹਦਾ ਪਾਪੇ ਦੇ ਉਦਣ ਹੋਈਆਂ ਸੀ, ਤੁਹਾਨੂੰ ਮੈਂ ਬਲੌਗ 'ਚ ਦਿਖਾਤਾ ਵਾ। ਤੇ ਜੇ kabootar ਨੂੰ ਛਿੱਕਾ ਛੁੱਕਾ ਲੱਗਿਆ, ਉਹਨੂੰ ਦੋ ਕਾਲੀਆਂ ਮਿਰਚਾਂ ਦੇ ਦਿਆ ਕਰੋ, ਹਫ਼ਤੇ ਕੁ ਬਾਅਦ ਦੇ ਹੀ ਦਿਆ ਕਰੋ, ਕਿਉਂਕਿ ਇਹਦਾ ਕੋਈ ਡਰ ਵੀ ਹੈ ਨਹੀਂ ਗਾ ਹੈ ਨਾ, ਸਾਈਡ ਇਫੈਕਟ ਕੋਈ ਨਹੀਂ ਗਾ ਉਹਦਾ। ਕਾਲੀ ਮਿਰਚ ਦਾ ਬੈ ਆ ਤਾਂ ਓਕੇ ਹੋ ਜੂਗਾ ਜਮਾਂ ਕੰਮ। ਕਾਲੀਆਂ ਮਿਰਚਾਂ ਸੁੱਕੀਆਂ ਹੀ ਦੇ ਦਿਆ ਕਰੋ, ਭਿਉਂ ਕੇ ਦੇ ਦੋਗੇ ਤਾਂ ਫਿਰ ਤਾਂ ਬਾਹਲੀ ਵਧੀਆ ਗੱਲ ਆ। ਰਾਤ ਨੂੰ ਭਿਉਂ ਦੀਆਂ, ਸਵੇਰੇ ਦੇ ਦਿੱਤੀਆਂ ਬੱਚਿਆਂ ਬੱਚਿਆਂ ਨੂੰ, ਓਕੇ ਹੋ ਜੂ ਜਮਾਂ ਕੰਮ।